ਹੁੰਦਾ ਸੀ ਕਿ ਲਾਈਕ ਸੋਸ਼ਲ ਮੀਡੀਆ ਦੇ ਵਿੱਚ ਤੁਹਾਨੂੰ ਪਤਾ ਹੈ ਕਮੈਂਟਸ ਇਹ ਸਾਰੀ ਚੀਜ਼ਾਂ ਚੱਲਦੀਆਂ ਸੀਗੀਆਂ ਤੇ ਬਸ ਇਹ ਚੀਜ਼ ਦੇ ਕਮੈਂਟਸ ਆਉਂਦੇ ਸੀ, ਭਾਪੇ ਇੱਕ ਭਾਪਾ ਸੌ ਸਿਆਪਾ, ਇਹ ਚੀਜ਼ਾਂ ਤੇ।
ਹਾਂਜੀ ਹਾਂਜੀ ਹਾਂਜੀ।
ਇੱਕ ਭਾਪਾ ਸੌ ਸਿਆਪਾ, ਨੋ if no but, ਭਾਪੇ ਨਹੀਂ ਕਿਸੇ ਤੋਂ ਘੱਟ।
ਜੀ
ਵਿਸ਼ੇਸ਼ ਤੌਰ ਤੇ ਸਾਡੇ ਪੰਜਾਬੀ ਫਿਲਮਾਂ ਜਿਹੜੀਆਂ ਪੁਰਾਣੇ ਸਮੇਂ ਦੀਆਂ ਸੀਗੀਆਂ ਜਾਂ ਬਾਲੀਵੁੱਡ ਫਿਲਮਾਂ ਸੀਗੀਆਂ, ਉਹਦੇ ਵਿੱਚ ਇੱਕ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਂਦਾ ਰਿਹਾ ਹਮੇਸ਼ਾ, ਔਰ ਉਸ ਟਾਰਗੇਟ ਨੂੰ ਅੱਜ ਤੁਸੀਂ ਇੱਕ ਗੀਤ ਦੇ ਰੂਪ ਦੇ ਵਿੱਚ, ਬੜਾ ਡੇਅਰਿੰਗ ਸਟੈਪ ਮੈਨੂੰ ਲੱਗਦਾ।
ਜੀ ਜੀ
ਆਮ ਤੌਰ ਤੇ ਬੰਦਾ ਸੋਚਦਾ ਯਾਰ ਕਿ ਮੈਂ ਇਸ ਪੁਆਇੰਟ ਨੂੰ ਕਾਹਤੋਂ ਟੱਚ ਕਰਨਾ ਹੈ। ਸਾਡੇ ਗੁਰੂਆਂ ਨੇ ਤਾਂ ਇਹ ਸਿਖਾਇਆ ਸੀ ਯਾਰ ਵੀ ਅਸੀਂ ਕੋਈ ਭੇਦਭਾਵ ਨਾ ਕਰੀਏ, ਪਰ ਸਾਡੀਆਂ ਕਮਿਊਨਿਟੀਆਂ 'ਚ ਹੀ ਸਭ ਤੋਂ ਵੱਧ ਭੇਦਭਾਵ ਸਾਨੂੰ ਸੁਣਨ ਨੂੰ ਮਿਲਦਾ।
ਜੀ ਭਾਜੀ, ਜੀ ਭਾਜੀ। ਤੇ ਇਹ ਮਤਲਬ ਫਸਟ ਮਿਊਜ਼ਿਕ Song ਹੈਗਾ ਭਾਜੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਕਿ ਜਿਹੜਾ ਇਸ ਟੌਪਿਕ ਦੇ ਉੱਤੇ ਬਣਿਆ।
ਜੀ ਰਾਈਟ, ਹਾਂਜੀ
ਹਾਂਜੀ, ਅਸੀਂ ਬਾਪੇ ਨੋ ਮੋਰ ਸਿਆਪੇ, ਸ਼ਹਿਰ ਬਰੈਂਪਟਨ ਚਰਚੇ ਨੇ ਸਾਡੇ। ਹਾਂਜੀ, ਅਸੀਂ ਬਾਪੇ ਨੋ ਮੋਰ ਸਿਆਪੇ, ਸਾਰੀ ਦੁਨੀਆ 'ਚ ਚਰਚੇ ਨੇ ਸਾਡੇ। ਹਰਜਿੰਦਰ ਭਾਜੀ ਦੇ ਫੇਸ ਤੇ ਸਮਾਈਲ ਆ ਗਈ ਹੈ।
ਹਾਂ, ਮੈਂ ਉਹੀ ਕਹਿੰਦਾ। ਸੋ ਹੁਣ ਤੁਸੀਂ ਕਹਿੰਦੇ ਵੀ ਇੱਕ ਭਾਪਾ ਸੌ ਸਿਆਪਾ ਹੈ, ਇਹ ਹੈਗਾ ਸਹੀ ਹੈ ਕਿ ਗਲਤ ਹੈ?